ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਅਸੀਂ ਲੌਂਗ ਕੁਐਸਚਨਾਂ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਸ਼ਾਰਟ ਕੁਐਸਚਨ ਕਰਾਵਾਂਗੇ ਪੋਲੀਟੀਕਲ ਸਾਇੰਸ ਦੇ ਚੈਪਟਰ ਨੰਬਰ ਇੱਕ ਦੇ। ਤਾਂ ਚੈਪਟਰ ਨੰਬਰ ਇੱਕ ਜਿਹੜਾ ਹੈਗਾ ਵਾ, ਆਪਾਂ ਬਿਨਾਂ ਕਿਸੇ ਦੇਰ ਤੋਂ ਆਪਾਂ ਸ਼ੁਰੂ ਕਰ ਦੇਣਾ, ਠੀਕ ਹੈ ਜੀ। ਇਹ 'ਚ ਬਹੁਤ ਸਾਰੇ ਕੁਐਸਚਨ ਦਿੱਤੇ ਹੋਏ, ਇੰਪੋਰਟੈਂਟ ਕਿੱਦੇ ਨੇ ਤੇ ਆ ਕਿਵੇਂ ਸਕਦੇ ਨੇ, ਤੁਹਾਨੂੰ ਦੱਸਦੇ ਹਾਂ। ਚਲੋ, ਸਭ ਤੋਂ ਪਹਿਲਾ ਕੁਐਸਚਨ ਹੈ, ਰਾਜਨੀਤੀ ਸ਼ਾਸਤਰ ਦੀਆਂ ਦੋ ਪਰਿਭਾਸ਼ਾਵਾਂ ਦਿਓ ਅਤੇ ਰਾਜਨੀਤੀ ਸ਼ਬਦ ਦੀ ਉਤਪੱਤੀ ਦਾ ਅਰਥ ਲਿਖੋ। ਹੁਣ ਦੇਖੋ, ਇਹ 'ਚ ਕਲੀਅਰ ਕਿੰਨਾ ਲਿਖਣਾ ਵਾ। ਇਹ ਤਾਂ ਅਸੀਂ ਸਿਰਫ ਦੋ ਪਰਿਭਾਸ਼ਾਵਾਂ ਲਿਖਣੀਆਂ ਨੇ, ਠੀਕ ਹੈ ਜੀ। ਜਿਹੜੀਆਂ ਮਰਜ਼ੀ ਲਿਖ ਲਿਓ, ਜਿਵੇਂ ਮੈਂ ਤੁਹਾਨੂੰ ਦੱਸਿਆ ਹੋਇਆ, ਲਿਕੌਕ ਦੀ ਲਿਖ ਦਿਓ, ਗੈਟਲ ਦੀ ਲਿਖ ਦਿਓ, ਦੋ ਚਾਰ ਹੋਰ ਜਿਹੜੀਆਂ ਦੱਸੀਆਂ ਸੀਗੀਆਂ, ਠੀਕ ਹੈ ਜੀ, ਅਹਿਮਦ ਦੀ ਲਿਖ ਸਕਦੇ ਹੋ, ਦੋ ਇਹ ਲਿਖ ਦਿਓ। ਤੇ ਹੁਣ ਰਾਜਨੀਤੀ ਸ਼ਾਸਤਰ ਦੀ ਭੂਮਿਕਾ ਲਿਖੋਗੇ, ਉਸ ਤੋਂ ਬਾਅਦ ਉਹਦੀ ਉਤਪੱਤੀ ਕਿੱਦਾਂ ਹੋਈ ਸੀ, ਉਹਦੇ ਵਰਡ ਕੀ ਮੀਨਿੰਗ ਕੀ ਹੈ, ਉਸ ਤੋਂ ਬਾਅਦ ਉਹਦਾ ਅਰਥ ਲਿਖੋਗੇ ਕਿ ਹੈਗਾ ਕੀ ਹੈ, ਠੀਕ ਹੈ ਜੀ। ਹੈ ਦੇਖੋ ਸ਼ਾਰਟ ਜਿਹਾ, ਪਰ ਇਹਨੂੰ ਲੌਂਗ ਬਣਾ ਕੇ ਲਿਖਣਾ ਪੈਣਾ, ਨਹੀਂ ਨੰਬਰ ਨਹੀਂ ਮਿਲਣੇ ਤੁਹਾਨੂੰ। ਅੱਗੇ ਆ ਗਿਆ, ਪਰੰਪਰਾਵਾਦੀ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਦੇ ਖੇਤਰ ਤੇ ਵਿਸ਼ਾ ਵਿਸ਼ੇ ਤੇ ਨੋਟ ਲਿਖੋ, ਠੀਕ ਹੈ ਜੀ। ਵਿਸ਼ੇ ਦੇ ਉੱਪਰ ਤੁਸੀਂ ਲਿਖਣਾ ਵਾ ਕੀ ਵਿਸ਼ੇਸ਼ ਆ ਉਹਦੇ ਵਿੱਚ, ਪ੍ਰੋਪਰ ਖੇਤਰ ਬਾਰੇ ਸ਼ਾਮਲ ਕੀ ਕੀ ਚੀਜ਼ਾਂ ਨੇ, ਸਿਰਫ ਪਰੰਪਰਾਵਾਦ, ਨੋ ਆਧੁਨਿਕ ਪਰੰਪਰਾਵਾਦ ਦੇ ਵਿੱਚ। ਇਹਦੇ ਵਿੱਚ ਪਰਿਭਾਸ਼ਾਵਾਂ ਆਉਣਗੀਆਂ ਪਹਿਲਾਂ, ਸਭ ਤੋਂ ਪਹਿਲਾਂ ਤਾਂ ਰਾਜਨੀਤੀ ਸ਼ਬਦ ਦਾ ਅਰਥ ਸਭ ਕੁਝ ਇਹਦੇ ਵਿੱਚ ਆਉਣਾ ਹੀ ਆਉਣਾ ਵਾ, ਉਸ ਤੋਂ ਬਾਅਦ ਤੁਸੀਂ ਦ੍ਰਿਸ਼ਟੀਕੋਣ ਦੀ ਗੱਲ ਕਰਨੀ ਹੈ। ਓਕੇ, ਅੱਗੇ ਆ ਜਾਓ। ਅੱਗੇ ਆ ਗਿਆ, ਰਾਜਨੀਤੀ ਸ਼ਾਸਤਰ ਦੇ ਅਰਥ ਦੱਸਣੇ ਨੇ, ਦ੍ਰਿਸ਼ਟੀਕੋਣ ਆਧੁਨਿਕ। ਦੇਖੋ, ਮੈਂ ਤੁਹਾਨੂੰ ਜਿਹੜਾ ਚੈਪਟਰ ਪੜ੍ਹਾ ਕੇ ਪਿਛਲੇ ਲੈਕਚਰਾਂ ਦੇ ਵਿੱਚ ਪੜ੍ਹਾਇਆ ਉਹ ਕੀ ਸੀ? ਉਹ ਦੋਨੇ ਪੜ੍ਹਾਏ ਸੀ। ਕਿਉਂ ਪੜ੍ਹਾਏ ਸੀ? ਕਿਉਂਕਿ ਅਲੱਗ-ਅਲੱਗ ਕੁਐਸਚਨ ਵੀ ਆ ਸਕਦੇ ਆ, ਕੰਬਾਈਨ ਕਰਕੇ ਵੀ ਆ ਸਕਦੇ ਆ। ਹੁਣ ਸੁਣ ਲਓ ਜਿਹੜੀ ਚੀਜ਼ ਕਿਸੇ ਨੇ ਨਹੀਂ ਦੱਸਣੀ। ਇਹ 'ਚ ਤੁਹਾਨੂੰ ਕੁਐਸਚਨ ਕਿੱਦਾਂ ਆਏਗਾ? ਆਏਗਾ ਰਾਜਨੀਤੀ ਸ਼ਾਸਤਰ ਦੀਆਂ ਦੋ ਪਰਿਭਾਸ਼ਾਵਾਂ ਲਿਖੋ, ਇਹਦਾ ਅਰਥ ਲਿਖੋ, ਪਰੰਪਰਾਵਾਦੀ ਅਤੇ ਆਧੁਨਿਕ ਦ੍ਰਿਸ਼ਟੀਕੋਣ ਤੇ ਚਾਨਣਾ ਪਾਓ। ਤਿੰਨੇ ਕੁਐਸਚਨ ਨੂੰ ਮਿਲਾ ਕੇ ਇੱਕ ਕੁਐਸਚਨ ਆ ਜਾਂਦਾ ਕਈ ਵਾਰੀ, ਯਾਦ ਰੱਖਿਓ ਇਸ ਚੀਜ਼ ਨੂੰ, ਠੀਕ ਹੈ ਜੀ। ਤਾਂ ਇਹਦੇ 'ਚ ਮੈਂ ਤੁਹਾਨੂੰ ਸਟਾਰਟਿੰਗ ਜਦੋਂ ਮੈਂ ਸ਼ੁਰੂ ਕੀਤਾ ਕਿ ਤੁਹਾਨੂੰ ਬੀਏ ਪਹਿਲਾਂ ਤਰ੍ਹਾਂ ਦੀ ਨਹੀਂ ਹੈਗੀ, ਤੁਹਾਨੂੰ ਪੜ੍ਹਨਾ ਪੈਣਾ ਵਾ, ਕੋਈ ਲੋਕਡਾਊਨ ਨਹੀਂ ਲੱਗਣਾ, ਕੋਈ ਪੇਪਰ ਆਨਲਾਈਨ ਨਹੀਂ ਹੋਣੇ, ਤੁਹਾਨੂੰ ਆਪ ਹੀ ਪੜ੍ਹਨਾ ਪੈਣਾ। ਤਾਂ ਹੀ ਕਿਹਾ ਸੀ ਕਿ ਥੋੜ੍ਹਾ ਪੜ੍ਹਾਈ 'ਚ ਧਿਆਨ ਦੇ ਲਓ, ਠੀਕ ਹੈ ਜੀ। ਚੈਪਟਰ ਪੂਰਾ ਪੜ੍ਹੋਗੇ ਤਾਂ ਹੀ ਕੁਐਸਚਨ ਆਉਣਗੇ, ਜੇ ਇਕੱਲੇ ਕੁਐਸਚਨਾਂ ਦਾ ਰੱਟਾ ਮਾਰੋਗੇ ਨਹੀਂ ਆਉਣੇ ਉਹ, ਕਿਉਂਕਿ ਜਦੋਂ ਤੁਸੀਂ ਚੈਪਟਰ ਪੜ੍ਹਦੇ ਹੋ ਤਾਂ ਸ਼ਾਰਟ ਕੁਐਸਚਨ ਵੀ ਤੁਹਾਡੇ ਰੈਡੀ ਹੋ ਜਾਂਦੇ ਨੇ, ਤੁਹਾਨੂੰ ਅਲੱਗ ਪੜ੍ਹਨ ਦੀ ਲੋੜ ਨਹੀਂ ਪੈਂਦੀ ਉਹਨਾਂ ਦੀ। ਅਗਲਾ ਹੈਗਾ ਵਾ, ਰਾਜਨੀਤੀ ਸ਼ਾਸਤਰ ਦੇ ਵਿਸ਼ੇ ਤੇ ਕੋਈ ਛੇ ਵਿਸ਼ੇ ਦੀ ਨੋਟ ਲਿਖੋ, ਦਲੀਲਾਂ ਦਿਓ, ਜਾਂ ਫਿਰ ਇੱਕ ਆ ਦੇਖੋ ਇੰਪੋਰਟੈਂਟ ਕੁਐਸਚਨ ਆ, ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ, ਵਿਆਖਿਆ ਕਰੋ। ਕਿਹਨੇ ਕਿਹਾ ਸੀ ਇਹ, ਉਹਦੇ ਬਾਰੇ ਲਿਖਣਾ ਤੁਸੀਂ। ਇਹਦੇ ਵਿੱਚ ਸਭ ਤੋਂ ਪਹਿਲਾਂ ਰਾਜਨੀਤੀ ਸ਼ਾਸਤਰ ਦੀ ਭੂਮਿਕਾ ਆਊਗੀ, ਫਿਰ ਉਹਦਾ ਉਹਦਾ ਅਰਥ ਆਊਗਾ, ਫਿਰ ਉਹਦੀ ਉਤਪੱਤੀ ਆਊ, ਫਿਰ ਉਹਦੇ ਵਿਸ਼ੇ ਆਉਣਗੇ, ਫਿਰ ਉਹਦੇ ਆਧੁਨਿਕ ਦ੍ਰਿਸ਼ਟੀਕੋਣ ਆਊਗਾ, ਫਿਰ ਦੂਜਾ ਪਰੰਪਰਾਵਾਦੀ ਦ੍ਰਿਸ਼ਟੀਕੋਣ ਆਊ। ਉਸ ਤੋਂ ਬਾਅਦ ਤੁਸੀਂ ਕਿਤੇ ਜਾ ਕੇ ਇਹਦੇ ਆਰੰਭ ਤੇ ਅੰਤ ਦੇ ਨਾਲ ਦੱਸਣਾ ਕਿਉਂ ਆਰੰਭ ਆਰੰਭ ਤੇ ਅੰਤ ਇਹਦੇ ਨਾਲ ਹੀ ਹੁੰਦਾ ਇਹਦਾ। ਓਕੇ, ਇਹ ਤੁਹਾਡੇ ਸ਼ਾਰਟ ਸੀਗੇ, ਸੌਰੀ ਲੌਂਗ ਸੀਗੇ, ਹੁਣ ਆਪਾਂ ਸ਼ਾਰਟ ਦੀ ਗੱਲ ਕਰ ਲੈਂਦੇ ਹਾਂ। ਮੈਂ ਪੜ੍ਹਾਉਂਗਾ ਨਹੀਂ ਸ਼ਾਰਟ, ਸਿਰਫ ਲਿਖਵਾਉਂਗਾ, ਆਪਣੇ ਨੋਟ ਕਰ ਲਿਓ।
ਪਹਿਲਾ ਹੈਗਾ ਰਾਜਨੀਤੀ ਸ਼ਬਦ ਦੀ ਉਤਪਤੀ, ਉਹੀ ਸੇਮ ਚੀਜ਼। ਫਿਰ ਉਹਦਾ ਉਦੋਂ ਦੀ ਅਰਥ ਕੀ ਹੈ, ਉਹ ਵੀ ਚੀਜ਼ ਅਸੀਂ ਪੜ੍ਹ ਲਈ ਸੀ। ਫਿਰ ਉਹਦੇ ਤਿੰਨ ਪਰੰਪਰਾਵਾਦੀ ਪਰਿਭਾਸ਼ਾਵਾਂ ਲਿਖਣੀਆਂ ਨੇ। ਜਦੋਂ ਤੁਸੀਂ ਕੱਲ ਤੁਹਾਨੂੰ ਕੱਲਾ ਆ ਗਿਆ ਕਿ ਕੱਲੀ ਰਾਜਨੀਤੀ ਸ਼ਾਸਤਰ ਦੀ ਪਰਿਭਾਸ਼ਾ ਲਿਖੋ, ਫਿਰ ਦੋ ਇਹ ਚੋਂ ਚੱਕ ਲਓ, ਦੋ ਉਹ ਚੋਂ ਚੱਕ ਲਓ। ਜੇ ਦੋ ਹੀ ਲਿਖਣੀਆਂ ਤਾਂ ਇੱਕ ਇਹ ਚੋਂ ਚੱਕ ਲਓ, ਇੱਕ ਆਧੁਨਿਕ ਦੇ ਵਿੱਚ ਚੱਕ ਲਓ, ਸਿੱਧਾ ਹਿਸਾਬ ਆ ਤੁਹਾਡਾ, ਠੀਕ ਹੈ। ਵਿਦਵਾਨਾਂ ਦੇ ਨਾਮ ਜ਼ਰੂਰ ਯਾਦ ਕਰ ਲਿਓ। ਆ ਦੇਖੋ, ਵਿਦਵਾਨਾਂ ਦੇ ਨਾਮ ਪੁੱਛੇ ਗਏ ਨੇ। ਓਕੇ, ਅੱਗੇ ਵੀ ਆ ਦੇਖੋ, ਫਿਰ ਵਿਦਵਾਨਾਂ ਦੇ ਨਾਮ ਆ ਗਏ, ਫਿਰ ਆਧੁਨਿਕ ਪਰਿਭਾਸ਼ਾਵਾਂ ਆ ਗਈਆਂ, ਵਿਸ਼ੇ ਵਸਤੂ ਆ ਗਏ, ਵਿਸ਼ੇ ਕਿਹੜੇ ਕਿਹੜੇ ਨੇ, ਚਾਰ ਲਾਭ ਲਿਖਣੇ ਨੇ। ਫਿਰ ਵਿਦਿਆਰਥੀਆਂ ਲਈ ਰਾਜਨੀਤੀ ਕਿਉਂ ਉਪਯੋਗੀ ਹੈ, ਇਹ ਕੁਐਸਚਨ ਵੀ ਬੜਾ ਇੰਪੋਰਟੈਂਟ ਹੈ। ਸਟੂਡੈਂਟ, ਕਈ ਕੁਐਸਚਨ ਮੈਂ ਬੋਲ ਨਹੀਂ ਰਿਹਾ, ਪਲੀਜ਼ ਨੋਟ ਕਰ ਲਓ, ਮੈਂ ਸਕਰੋਲ ਕਰ ਰਿਹਾ ਨਾ ਤੁਹਾਨੂੰ। ਆਹ ਤੁਹਾਡੇ ਲੌਂਗ ਨੇ, ਠੀਕ ਹੈ ਜੀ। ਤੇ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਪਹਿਲੀ ਵੀਡੀਓ ਸਿਲੇਬਸ ਵਾਲੀ ਸੀ, ਪਲੇਲਿਸਟ ਸਾਰੀ ਬਣ ਗਈ ਹੈ। ਦੂਸਰੇ 'ਚ ਅਸੀਂ ਪਹਿਲਾ ਚੈਪਟਰ ਕੀਤਾ, ਫਿਰ ਅਸੀਂ ਇਹਦੇ ਸ਼ਾਰਟ ਤੇ ਲੌਂਗ ਕੁਐਸਚਨ ਕੀਤੇ ਨੇ। ਹੁਣ ਆਪਾਂ ਸੈਕੰਡ ਚੈਪਟਰ ਕਰਾਂਗੇ, ਫਿਰ ਉਹਦੇ ਕੁਐਸਚਨ ਆਨਸਰ ਕਰਾਂਗੇ। ਇਦਾਂ ਹੀ ਸਾਰੀ ਸੀਰੀਜ਼ ਚੱਲੂਗੀ। ਹੋਰ ਕਿਹੜੇ ਸਬਜੈਕਟ ਦੀ ਤੁਸੀਂ ਤਿਆਰੀ ਚਾਹੁੰਦੇ ਹੋ ਕਿ ਅਸੀਂ ਤਿਆਰੀ ਕਰਵਾਈਏ, ਤੁਸੀਂ ਉਹਦੇ ਬਾਰੇ ਮੈਨੂੰ ਜ਼ਰੂਰ ਦੱਸ ਸਕਦੇ ਹੋ ਤੇ ਆਪਾਂ ਉਹਦੇ ਬਾਰੇ ਵੀ ਜ਼ਰੂਰ ਤੁਹਾਡੇ ਤੇ ਚੈਪਟਰਸ ਬਣਾਵਾਂਗੇ, ਲੈਕਚਰ ਬਣਾਵਾਂਗੇ, ਠੀਕ ਹੈ ਜੀ। Okay, thank you so much.